Inspector Kuldeep Singh ji, S H O Cantt Bathinda.
ਅਹ ਕੇਂਦਰੀ ਜੇਲ੍ਹ ਚੋਂ ਜਿਹੜਾ ਕੁਝ ਨਸ਼ਾ ਬਰਾਮਦ ਹੋਇਆ ਜੀ, ਉਹ ਕਿਸ ਤਰ੍ਹਾਂ, ਕੀ ਮਾਮਲਾ?
ਸ- ਸਾਨੂੰ ਜੀ ਜੇਲ੍ਹ ਆਪਣੇ ਅਥਾਰਟੀਜ਼ ਤੋਂ ਇੱਕ ਪੱਤਰ ਮੌਸੂਲ ਹੋਇਆ ਸੀ, ਜਿਸ ਦੇ ਨਾਲ ਉਹਨਾਂ ਨੇ ਸਾਨੂੰ ਤਿੰਨ ਗ੍ਰਾਮ ਹੈਰੋਇਨ ਸਾਡੇ ਸਪੁਰਦ ਕੀਤੀ ਤੇ ਪੱਤਰ ਦੇ ਆਧਾਰ ਤੇ ਅਸੀਂ ਤਿੰਨ ਅ, ਬੰਦਿਆਂ ਤੇ, ਦੋ ਹਵਾਲਾਤੀ ਤੇ ਇੱਕ ਜੇਲ੍ਹ ਆਪਣੇ ਜਿਹੜੇ ਵਾਰਡਨ ਸੀਗੇ ਕਾਂਸਟੇਬਲ ਆਪਣੇ ਲਵਪ੍ਰੀਤ, ਉਹਨਾਂ ਤੇ ਅਸੀਂ ਪਰਚਾ ਰਜਿਸਟਰ ਕੀਤਾ ਐਨਡੀਪੀਐਸ ਦੀਆਂ ਵੱਖ-ਵੱਖ ਧਾਰਾਵਾਂ 'ਚ।
ਇਹ ਜਿਹੜੇ ਵਿਅਕਤੀ ਸੀਗੇ, ਇਹ ਕੌਣ ਹੈਗੇ? ਇਹਨਾਂ ਦੇ ਕੀ ਮਾਮਲੇ ਕੋਈ ਦਰਜ ਹੈ ਜੀ? ਕਿੱਥੇ ਦੇ ਰਹਿਣ?
ਇਹਨਾਂ 'ਚੋਂ ਇੱਕ ਦਾ ਨਾਮ ਜੀ ਪ੍ਰਦੀਪ ਕੁਮਾਰ ਹੈ, ਇਹ ਆਪਣੇ ਅ, ਅ, ਪੁੱਤਰ ਪਵਨ ਕੁਮਾਰ, ਇਹ ਰਾਏਪੁਰ ਦੇ ਆ, ਤੇ ਦੂਜਾ ਜਿਹੜਾ ਸੁਖਚੈਨ ਸਿੰਘ ਹੈ ਪੁੱਤਰ ਹਰਬੰਸ ਸਿੰਘ, ਇਹ ਚੱਕ ਰਾਮ ਸਿੰਘ ਵਾਲੇ ਦੇ ਆ। ਇਹ ਦੋਨੇ ਵੱਖ-ਵੱਖ ਐਨਡੀਪੀਐਸ ਦੇ ਕੇਸਿਸ 'ਚ ਹੀ ਅੰਦਰ ਨੇ।
ਇਹ ਜਿਹੜਾ ਨਸ਼ਾ ਇਹਨਾਂ ਕੋਲ ਆਇਆ ਸੀਗਾ, ਇਹ ਕੋਈ ਛੁੱਟੀ ਤੇ ਗਏ ਸੀ ਜਾਂ ਕੋਈ ਇਹਨਾਂ ਨੂੰ ਸਪਲਾਈ ਕਰਕੇ ਗਿਆ?
ਨਹੀਂ ਜੀ, ਜੇ ਪੱਤਰ ਦੇ ਅਕੋਰਡਿੰਗ ਤਾਂ ਜਿਹੜਾ ਆਪਣਾ ਲਵਪ੍ਰੀਤ ਸਿੰਘ ਹੈ, ਜਿਹੜਾ ਜੇਲ੍ਹ ਦੇ ਅੰਦਰ ਹੀ ਤਾਇਨਾਤ ਹੈ, ਉਹਨਾਂ ਨੇ ਇਹਨਾਂ ਨੂੰ ਇਹ ਪਹੁੰਚਦਾ ਕੀਤਾ ਸੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਕੀਤੀ ਜਾਵੇਗੀ?
ਅ, ਪਰਚਾ ਰਜਿਸਟਰ ਕਰਕੇ ਜੀ ਅਸੀਂ ਲਵਪ੍ਰੀਤ ਸਿੰਘ ਨੂੰ ਅਰੈਸਟ ਕੀਤਾ ਹੈ, ਉਹਦਾ ਰਿਮਾਂਡ ਲੈ ਕੇ ਜਿਹੜਾ ਅੱਗੇ ਨੈਕਸਸ ਹੈ ਉਹਦਾ ਅਸੀਂ ਬ੍ਰੇਕਡਾਊਨ ਕਰਾਂਗੇ ਜੀ।
ਅੱਜ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ
ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦੇ ਰਿਮਾਂਡ ਦੀ ਮੰਗ ਕਰਕੇ ਤਾਂ ਅਗਲੀ ਕੇ- ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।